ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews. Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਖਬਰ ਜ਼ਿਲ੍ਹਾ Mansa ਤੋਂ। Mansa ਦੇ thanna bareta ਦੇ ਐਸਐਚਓ ਮੇਲਾ ਸਿੰਘ ਨੇ welcome ਢਾਬਾ ਦੇ ਵਿੱਚ ਕੀਤੀ ਰੇਡ। ਢਾਬੇ ਦੇ ਆੜ ਵਿੱਚ ਚੱਲ ਰਿਹਾ ਸੀ ਦੇਹ ਵਪਾਰ ਦਾ ਕੰਮ, ਅੱਠ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ।
ਇਹ ਕੱਲ ਸੀਗਾ ਜੀ, welcome ਢਾਬਾ ਸਾਡੇ ਕਿਸ਼ਨਗੜ੍ਹ ਰੋਡ ਤੇ ਆ ਬਰੇਟੇ, ਤੇ ਉੱਥੇ welcome ਢਾਬੇ ਤੇ ਇੱਕ ਲੇਡੀ ਸੀ, ਅਬੋਹਰ ਤੋਂ ਆ ਕੇ ਰਹਿ ਰਹੀ ਆ, ਰਣਜੀਤ ਕੌਰ। ਉੱਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਗਲਤ ਧੰਦਾ ਕਰ ਰਹੀ ਆ ਤੇ ਢਾਬੇ ਦੇ ਨਾਂ ਤੇ। ਉੱਥੇ ਅਸੀਂ ਜਿਹੜਾ ਰੇਡ ਕੀਤੀ ਆ ਸੀਆਈ ਨਾਲ ਮਿਲ ਕੇ। ਰੇਡ ਦੌਰਾਨ ਸਾਨੂੰ ਪੰਜ ਲੇਡੀ ਆ ਸਮੇਤ ਮਾਲਕ ਢਾਬੇ ਦੀ ਤੇ ਤਿੰਨ ਜੈਂਟਸ ਮਿਲੇ ਨੇ, ਜਿਨ੍ਹਾਂ ਤੇ ਅਸੀਂ ਬਣਦੀ ਕਾਰਵਾਈ ਜਿਹੜੇ ਆ ਅਹ, ਕੀਤੀ ਕੀਤੀ ਆ। ਇਹ ਵੱਖੋ ਵੱਖ ਦੇ ਨੇ ਜੀ, ਇੱਕ ਪਟਿਆਲੇ ਜ਼ਿਲ੍ਹੇ ਦੀ ਆ, ਇੱਕ ਬਠਿੰਡੇ ਦੀ ਆ ਤੇ ਇੱਕ ਸੰਗਰੂਰ ਦੀ ਆ। ਤੇ
ਤੇ ਕਿੰਨੇ ਕੁ ਚਿਰ ਤੋਂ ਧੰਦਾ ਚੱਲੀ ਜਾਂਦਾ?
ਨਹੀਂ, ਧੰਦਾ ਤਾਂ ਨਹੀਂ ਸਾਨੂੰ ਪਤਾ, ਜਦੋਂ ਸਾਨੂੰ ਪਤਾ ਲੱਗਿਆ ਉਦੋਂ ਅਸੀਂ ਰੇਡ ਕਰਕੇ ਫੜ ਕੇ ਇਹਨਾਂ ਦੀ ਕਾਰਵਾਈ ਕੀਤੀ ਹੈ ਜੀ।